ਕੁਦਰਤ ਵੱਲੋਂ ਹੋਏ ਨੁਕਸਾਨ ਤੋਂ ਬਾਅਦ ਕਿਸਾਨਾਂ ਦੇ ਆਗੂਆਂ ਦਾ ਕੀ ਕਹਿਣਾ ਹੈ ਇਸ ਨੁਕਸਾਨ ਹੋਈ ਕਣਕ ਦੇ ਉੱਪਰ?
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਆਗੂ। ਅੱਜ ਜਿਹੜੀ ਸਵੇਰ ਤੋਂ ਲੈ ਕੇ ਮੀਂਹ ਪੈਣ ਲੱਗਿਆ, ਖਾਸ ਕਰਕੇ ਪੰਜਾਬ ਦੇ ਵਿੱਚ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੱਡੀ ਪੱਧਰ ਤੇ ਕਣਕ ਦਾ ਨੁਕਸਾਨ ਹੋਇਆ ਗਾ, ਕਿਉਂਕਿ ਪੰਜਾਹ ਪਰਸੈਂਟ ਕਣਕ ਸਾਡੀ ਜਿਹੜੀ ਕੱਟੀ ਗਈ ਆ ਮੰਡੀਆਂ 'ਚ ਪਈ ਹੈ, ਪੰਜਾਹ ਪੰਜਾਹ ਪਰਸੈਂਟ ਆ ਖੇਤਾਂ ਦੇ ਵਿੱਚ ਖੜੀ ਹੈ। ਜਿਹੜੀ ਖੇਤਾਂ ਦੇ ਵਿੱਚ ਖੜੀ ਹੈ ਉਹਦਾ ਵੀ ਮੀਂਹ ਦੇ ਨਾਲ, ਹਵਾ ਦੇ ਨਾਲ ਨੁਕਸਾਨ ਹੋਇਆ। ਅਸੀਂ ਕੁਦਰਤ ਮੂਹਰੇ, ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹਾਂ ਵੀ ਮੌਸਮ ਨੂੰ ਹੁਣ ਠੀਕ ਰੱਖ, ਕਿਉਂਕਿ ਛੇ ਮਹੀਨਿਆਂ ਦੀ ਪਾਲੀ ਹੋਈ ਜਿਹੜੀ ਕਣਕ ਹੈ ਸਾਡੀ, ਸਾਰੇ ਪਰਿਵਾਰ ਨੇ ਗੋਡਣੀਏ ਹੋ ਕੇ ਇੰਨੀ ਠੰਡ ਦੇ ਵਿੱਚ ਪਾਲ ਕੇ ਅੱਜ ਮੰਡੀਆਂ ਦੇ ਵਿੱਚ ਤੇ ਘਰਾਂ ਦੇ ਵਿੱਚ ਦੋ ਮਣ ਦਾਣੇ ਆਉਣੇ ਸੀਗੇ। ਅੱਜ ਕੁਦਰਤ ਵੱਲੋਂ ਜਿਹੜਾ ਕਹਿਰ ਢਾਇਆ ਜਾਂਦਾ ਤੇ ਜਿਹੜੀ ਖੇਤਾਂ 'ਚ ਖੜੀ ਹੈ ਕਣਕ ਉਹਦਾ ਨੁਕਸਾਨ ਹੈਗਾ ਹੀ ਹੈਗਾ, ਜਿਹੜੀ ਮੰਡੀਆਂ 'ਚ ਪਈ ਹੈ ਉਹ ਵੀ ਸਾਡੀ ਸਰਕਾਰ ਦਾ ਜਿਹੜੀ ਪੋਲ ਨਿਕਲ ਚੁੱਕੀ ਹੈ, ਕਿਉਂਕਿ ਆੜ੍ਹਤੀਆਂ ਨੇ ਲਾਇਸੈਂਸ ਲੈਣ ਤੋਂ ਪਹਿਲਾਂ ਜਦੋਂ ਆੜ੍ਹਤ ਦਾ ਲਾਇਸੈਂਸ ਲੈਂਦੇ ਆ ਪੱਚੀ ਤਰਪਾਲਾਂ ਦਿਖਾਉਂਦੇ ਆ, ਕੰਡਾ ਬੱਟਾ ਸਹੀ ਮੋਹਰਾਂ ਲੱਗੀਆਂ ਦਿਖਾਉਂਦੇ ਆ, ਪਰ ਅੱਜ ਮੰਡੀ ਦੇ ਵਿੱਚ ਇੱਕ ਵੀ ਤਰਪਾਲ ਨਹੀਂ ਹੈਗੀ। ਸਾਰੀਆਂ ਜਿਹੜੀਆਂ ਢੇਰੀਆਂ ਨੇ ਉਹ ਕਿਸਾਨ ਆਪਦੀਆਂ ਪੱਲੀਆਂ ਨਾਲ ਹੀ ਢੱਕ ਰਿਹਾ, ਪਰ ਜਿਹੜੀ ਸਰਕਾਰ ਦੀਆਂ ਹਦਾਇਤਾਂ ਨੇ ਉਹ ਆੜ੍ਹਤੀਏ ਨਹੀਂ ਲਾਗੂ ਕਰ ਰਹੇ। ਹੋਰ ਸਾਰੀਆਂ ਜਿਹੜੀਆਂ ਮਾਰਾਂ ਨੇ ਕਿਸਾਨ ਤੇ ਪੈਂਦੀਆਂ ਨੇ। ਅੱਜ ਹਰੇਕ ਵਰਗ ਨੇ ਆਪਦਾ ਕੰਮ ਧੰਦਾ ਜਿਹੜਾ ਕਰਦਾ ਗਾ, ਰੁਜ਼ਗਾਰ ਕਰਦਾ ਜਿਹੜਾ ਚਲਾਉਂਦਾ ਗਾ, ਉਹ ਹਰ ਨੇ ਅੰਦਰ ਕਰ ਲਿਆ, ਕਿਉਂਕਿ ਇੱਕੋ ਇੱਕ ਕਿਸਾਨ ਹੈ ਜਿਹਦੀ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਅਸਨਾਮ ਦੇ ਵਿੱਚ ਪਈ ਹੈ, ਖੁੱਲੇ ਪਈ ਹੈ, ਜਦੋਂ ਮਰਜ਼ੀ ਗੜੇ ਮਾਰ ਦੇਣ, ਜਦੋਂ ਮਰਜ਼ੀ ਗਿੱਲੀ ਹੋ ਜੇ, ਜਦੋਂ ਮਰਜ਼ੀ ਉਹ ਗਰਮੀ ਦੇ ਨਾਲ ਸੋਕਾ ਪੈ ਜੇ। ਅਸੀਂ ਕੁਦਰਤ ਮੂਹਰੇ ਜਿੱਥੇ ਅਰਦਾਸ ਕਰਦੇ ਹਾਂ ਉੱਥੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਪਹਿਲੀ ਵਾਰ ਆ ਜਿਹੜਾ ਕਣਕ ਦੇ ਉੱਤੇ ਇੰਨਾ ਸਮਾਂ ਲੱਗ ਜੇ, ਕਿਉਂਕਿ ਬਿਆਨ ਤਾਂ ਇਹ ਦਿੱਤਾ ਸੀਗਾ ਵੀ ਟਰਾਲੀ ਲਾਉਣ ਸਾਰ ਗੱਟਿਆਂ ਦੇ ਵਿੱਚ ਪੈ ਜਾਣੀ ਹੈ, ਗੱਟਿਆਂ ਦੇ ਵਿੱਚੋਂ ਪੈ ਕੇ ਨਾਲ ਦੀ ਨਾਲ ਕਿਸਾਨਾਂ ਨੂੰ ਜਿਹੜਾ ਪੈਸਾ ਖਾਤਿਆਂ ਦੇ ਵਿੱਚ ਆ ਜਾਣਾ। ਇਹ ਕਿਤੇ ਵੀ ਨਹੀਂ ਲਾਗੂ ਹੋਇਆ। ਪੰਦਰਾਂ ਪੰਦਰਾਂ ਦਿਨ ਹੋ ਗਏ ਅੱਜ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬੈਠਿਆਂ ਨੂੰ। ਸੁੱਕੀ ਕਣਕ ਹੈ ਪਰ ਉੱਤੇ ਆਹ ਮੀਂਹ ਦੀ ਉਡੀਕ ਕਰਦੀ ਹੈ ਸਰਕਾਰ ਵੀ ਮੀਂਹ ਪਵੇ, ਉਸ ਤੋਂ ਬਾਅਦ ਕਿਸਾਨ ਆ ਜਿਹੜੇ ਲਿਜਾ ਕੇ ਵੱਡੇ ਵੱਡੇ ਸਾਈਲੋਆਂ ਦੇ ਵਿੱਚ ਜਿਹੜੇ ਮੋਦੀ ਕੇ ਹੈ, ਅੰਬਾਨੀਆਂ ਅਡਾਨੀਆਂ ਦੇ ਨੇ, ਉਹਨਾਂ ਦਾ ਜਿਹੜਾ ਕਾਰਪੋਰੇਟਰ ਘਰਾਂ ਦਾ ਢਿੱਡ ਭਰਨ ਦੇ ਵਾਸਤੇ ਸਰਕਾਰ ਉਡੀਕ ਕਰਦੀ ਹੈ। ਫੌਰੀ ਤੌਰ ਤੇ ਉਹਨੂੰ ਚੱਕੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਫੌਰੀ ਤੌਰ ਤੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।